ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗਰਮੀਆਂ ਦਾ ਮੌਸਮ ਆ ਗਿਆ ਹੈ ਤੇ ਆਪਣਾ ਹੁਣ ਰੋਟੀ ਨਾਲ ਚਟਨੀ ਖਾਣ ਨੂੰ ਦਿਲ ਕਰਦਾ ਹੈ, ਸਬਜ਼ੀ ਖਾਣ ਨੂੰ ਬਿਲਕੁਲ ਕਈ ਵਾਰੀ ਦਿਲ ਨਹੀਂ ਕਰਦਾ। ਇਹ ਚਟਨੀ ਸਵਾਦਿਸ਼ਟ ਹੋਣ ਦੇ ਨਾਲ ਸਿਹਤਮੰਦ ਵੀ ਹੋਏਗੀ ਤੇ ਪੰਜ ਮਿੰਟਾਂ ਵਿੱਚ ਤਿਆਰ ਹੋ ਜਾਏਗੀ। ਇਹਨੂੰ ਤੁਸੀਂ ਦਸ ਤੋਂ ਪੰਦਰਾਂ ਦਿਨ ਸਟੋਰ ਕਰਕੇ ਰੱਖ ਸਕਦੇ ਹੋ ਫਰਿੱਜ ਵਿੱਚ। ਦਸ ਤੋਂ ਪੰਦਰਾਂ ਦਿਨ ਖਾਓ, ਪਰੌਂਠੀ ਬਣਾਓ, ਨਾਲ ਦਹੀਂ ਤੇ ਲੱਸੀ ਲਓ ਤੇ ਚਟਨੀ ਖਾਓ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਇਹ ਚਟਨੀ ਤਿਆਰ ਵੀ ਜ਼ਰੂਰ ਕਰਿਓ। ਇਹ ਚਟਨੀ ਦੇ ਜੀ ਬਹੁਤ ਫਾਇਦੇ ਹਨ ਪੇਟ ਲਈ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਚਟਨੀ ਖਾਣੀ ਬਹੁਤ ਹੀ ਲਾਹੇਵੰਦ ਹੁੰਦੀ ਹੈ। ਆਪਾਂ ਜੀ ਟਮਾਟਰ, ਹਰਾ ਪਿਆਜ਼, ਹਰਾ ਲਸਣ, ਮਿਰਚਾਂ ਤੇ ਇੱਕ ਟਮਾਟਰ ਇਹਨਾਂ ਨੂੰ ਕੱਟ ਲਿਆ ਹੈ। ਪਿਆਜ਼ ਤੇ ਲਸਣ ਆਪਣੇ ਖੇਤਾਂ ਵਿੱਚ ਹੀ ਲੱਗੇ ਸੀ। ਆਪਾਂ ਪੈਨ ਲਵਾਂਗੇ, ਪੈਨ 'ਚ ਆਪਾਂ ਤੇਲ ਨਹੀਂ ਪਾਉਣਾ, ਆਪਾਂ ਤੇਲ ਤੋਂ ਬਿਨਾਂ ਚਟਨੀ ਤਿਆਰ ਕਰ ਰਹੇ ਹਾਂ ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ। ਕੋਈ ਵੀ ਆਪਾਂ ਚਟਨੀ ਤਿਆਰ ਕਰਦੇ ਹਾਂ, ਜੇਕਰ ਉਹਦੇ ਵਿੱਚ ਪਿਆਜ਼ ਲਸਣ ਦੀ ਵਰਤੋਂ ਕਰਦੇ, ਉਹਨਾਂ ਨੂੰ ਭੁੰਨਣਾ ਬਹੁਤ ਜ਼ਰੂਰੀ ਹੁੰਦਾ। ਜੇਕਰ ਆਪਾਂ ਕੱਚਾ ਰੱਖਦੇ ਹਾਂ ਤੇ ਆਪਾਂ ਨੂੰ ਉਸੇ ਟਾਈਮ ਖਾਣੀ ਪੈਂਦੀ, ਕਿਉਂਕਿ ਜਦੋਂ ਆਪਣੇ ਵੱਡੇ ਵਡੇਰੇ ਹੁੰਦੇ ਸਨ, ਨਮਕ ਸਵਾਦ ਅਨੁਸਾਰ ਪਾਵਾਂਗੇ। ਸਾਡੇ ਦਾਦੀ ਜੀ ਉਹ ਸਾਨੂੰ ਚਟਨੀ ਕੁੱਟਦੇ ਸੀ, ਉਸੇ ਟਾਈਮ ਹੀ ਖਤਮ ਹੋ ਜਾਂਦੀ ਸੀ, ਦੌਰੀ ਡੰਡੇ ਵਿੱਚ ਕੁੱਟੀ ਜਾਂਦੀ ਸੀ ਤੇ ਉਹ ਰੱਖੀ ਨਹੀਂ ਜਾਂਦੀ, ਕਦੇ ਵੀ ਸਟੋਰ ਨਹੀਂ ਕੀਤੀ ਜਾਂਦੀ ਸੀ। ਇਹਨੂੰ ਆਪਾਂ ਸਟੋਰ ਕਰਨਾ। ਤੇ ਇੱਧਰ ਆਪਾਂ ਅਦਰਕ, ਪੁਦੀਨਾ ਤੇ ਧਨੀਆ ਲਿਆ, ਇਹਨਾਂ ਨੂੰ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ ਤੇ ਉਧਰ ਜਿਹੜਾ ਆਪਣਾ ਸਮਾਨ ਹੈ ਠੰਡਾ ਹੋ ਜਾਏਗਾ, ਉਹਨੂੰ ਵੀ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਥੋੜ੍ਹਾ ਜਿਹਾ ਗ੍ਰਾਈਂਡ ਕਰਕੇ ਫਿਰ ਆਪਾਂ ਨਿੰਬੂ ਨਿਚੋੜਾਂਗੇ। ਨਿੰਬੂ ਨਾਲ ਟੇਸਟ ਵੀ ਬਹੁਤ ਵਧੀਆ ਆਉਂਦਾ ਤੇ ਲੰਬੇ ਸਮੇਂ ਤੱਕ ਚਟਨੀ ਵੀ ਚੱਲਦੀ ਹੈ। ਤੇ ਲਓ ਜੀ, ਆਪਾਂ ਗ੍ਰਾਈਂਡ ਕਰਕੇ ਹੁਣ ਇਹਨੂੰ ਕੱਢ ਲੈਂਦੇ ਹਾਂ। ਤੇ ਚਟਨੀਆਂ ਦਾ ਸ਼ੁਰੂ ਤੋਂ ਸਦੀਆਂ ਤੋਂ ਹੀ ਚਟਨੀਆਂ ਖਾਂਦੇ ਆਏ ਹਾਂ ਜੀ। ਦੌਰੀ ਡੰਡੇ ਵਿੱਚ ਕੁੱਟੋ, ਚਾਹੇ ਤੁਸੀਂ ਮਿਕਸੀ ਵਿੱਚ ਕੁੱਟੋ। ਤੇ ਲਓ ਜੀ, ਤੁਹਾਡੀ ਸਵਾਦਿਸ਼ਟ ਚਟਨੀ ਜਿਹੜੀ ਹੈ ਉਹ ਤਿਆਰ ਹੋ ਗਈ ਹੈ। ਤੇ ਬਣਾਇਓ ਜੀ, ਜੀ ਪੰਜਾਂ ਮਿੰਟਾਂ ਵਿੱਚ ਬਣ ਕੇ ਦਸ ਤੋਂ ਪੰਦਰਾਂ ਦਿਨ ਸਟੋਰ ਕਰੋ ਤੇ ਫਿਰ ਇਹ ਆਪਦਾ ਰੋਟੀ ਨਾਲ ਦੁਪਹਿਰੇ ਖਾਓ, ਸਵੇਰੇ ਖਾਓ, ਰਾਤ ਨੂੰ ਖਾਓ, ਹਾਜ਼ਮਾ ਦਰੁਸਤ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।